ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਫਰਸਟ ਚੋਇਸ ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਕਰਨੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ, ਸੋ ਸਮੇਂ ਚੋਂ ਸਮਾਂ ਕੱਢ ਕੇ ਵੀਡੀਓ ਜ਼ਰੂਰ ਸਮੇਂ ਸਿਰ ਦੇਖ ਲਿਆ ਕਰੋ। ਤੇ ਲਓ ਜੀ, ਆਪਾਂ ਅੱਜ ਤੁਹਾਡੇ ਲਈ ਫੇਰ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਏ ਹਾਂ। ਤੇ ਲਓ, ਦੋ ਸੂਟ ਕਾਟਨ ਦੇ ਵਰਕ ਦੇ ਵਿੱਚ ਰਹਿਣਗੇ, ਬੜੇ ਪਿਆਰੇ ਜਿਹੇ ਸੂਟ ਨੇ। ਲਓ ਜੀ, ਇਹ ਹੈਗਾ ਗਲੇਸ ਕਾਟਨ ਦੇ ਵਿੱਚ ਸੂਟ ਹੈ।
ਰੰਗ ਜਮਾਂ ਸਹੀ।
ਲਓ ਜੀ, ਕਲਰ ਬਿਲਕੁਲ ਸਹੀ ਆ ਰਿਹਾ, ਸੋਹਣਾ ਜਿਹਾ ਫਰੋਜ਼ੀ ਕਲਰ ਹੈ, ਗਲੇਸ ਕਾਟਨ ਦੇ ਵਿੱਚ ਹੈ ਔਰ ਘੇਰੇ ਤੇ ਬੜਾ ਹੀ ਪਿਆਰਾ ਜਿਹਾ ਵਰਕ ਹੈ, ਬਿਲਕੁਲ ਲਗਭਗ ਸਹੀ ਹੈ,
ਆਵੇ ਲੈ। ਨਹੀਂ, ਦੂਰੋਂ ਜੀ ਹੋਰ ਵੀ ਸਹੀ ਹੈ।
ਦੂਰੋਂ ਜ਼ਿਆਦਾ ਸਹੀ ਆਉਂਦਾ ਹੈ ਕਲਰ।
ਹੂੰ ਆ
ਤੇ ਲਓ ਜੀ, ਇਹਦੇ ਤੇ ਘੇਰੇ ਤੇ ਤੁਸੀਂ ਵਰਕ ਦੇਖ ਲਿਆ। ਹੁਣ ਮੈਂ ਘੇਰਾ ਨਾਪ ਦਿੰਨੀ ਆ ਕਿ ਘੇਰਾ ਕਿੰਨਾ ਹੋਊਗਾ।
ਇੱਥੇ ਜਮਾਂ ਸਹੀ ਹੈ।
ਘੇਰਾ ਤੁਹਾਨੂੰ ਮਿਲ ਜੂਗਾ ਜੀ ਇਹ ਸਾਢੇ ਪੱਚੀ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਬਾਜੂ ਦਾ ਵਰਕ ਦਿਖਾ ਦਿੰਨੀ ਆ। ਆ ਲਓ, ਇਹ ਵਰਕ ਤੁਹਾਨੂੰ ਬਾਜੂ ਤੇ ਮਿਲੂਗਾ। ਲਓ, ਠੀਕ ਹੈ ਜੀ,
ਕੱਪੜਾ ਚਮਕ ਵਾਲਾ।
ਬਹੁਤ ਸੋਹਣਾ ਸੂਟ ਹੈ।
ਹੂੰ
ਲਓ ਜੀ, ਅਗਲਾ ਸੂਟ ਕੈਮਰਿਕ ਕਾਟਨ ਦੇ ਵਿੱਚ ਹੈ, ਬਹੁਤ ਪਿਆਰਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਆ ਲਓ, ਇਹਦੀ ਮੈਂ ਤੁਹਾਨੂੰ ਲੈਂਥ ਨਾਪ ਦੂੰਗੀ। ਲਓ, ਬਿਆਲੀ ਹੈ ਜੀ ਇਹਦੀ ਲੈਂਥ। ਲਓ ਜੀ, ਇਹਦੀ ਲੈਂਥ ਹੈਗੀ ਹੈ ਬਿਆਲੀ ਤੇ ਇੱਕ ਸਾਈਡ ਤੇ ਤੁਹਾਨੂੰ ਆਹ ਵਾਲੀ ਇਹ ਵਾਲੀ ਪੈਨਲ ਮਿਲੂਗਾ, ਵਰਕ ਬੜਾ ਪਿਆਰਾ ਜਿਹਾ ਵਰਕ ਮਿਲੂਗਾ ਤੇ ਇੱਕ ਸਾਈਡ ਤੇ ਤੁਹਾਨੂੰ ਆਹ ਦੋ ਫਲਾਵਰ ਮਿਲਣਗੇ, ਇੱਕ ਫਲਾਵਰ ਇਹ ਵਾਲਾ ਔਰ ਇੱਕ ਫਲਾਵਰ ਇਹ ਵਾਲਾ, ਠੀਕ ਹੈ ਜੀ। ਬਹੁਤ ਸੋਹਣਾ ਵਰਕ ਹੋਇਆ ਹੋਇਆ ਤੇ ਕੈਮਰਿਕ ਕਾਟਨ ਬਹੁਤ ਵਧੀਆ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈ, ਜਿਵੇਂ ਮਰਜ਼ੀ ਪਾ ਲਓ।
ਆ ਰੰਗ ਸਹੀ ਆ।
ਕਲਰ ਸਹੀ, ਗਾਜਰੀ ਜਿਹਾ ਕਲਰ ਹੈ ਜੀ, ਗਾਜਰੀ ਜਿਹਾ, ਗਾਜਰੀ ਕਲਰ ਹੈ, ਬੜਾ ਪਿਆਰਾ ਕਲਰ ਹੈ ਤੇ ਵਰਕ ਬਹੁਤ ਸੋਹਣਾ ਲੱਗ ਰਿਹਾ ਇਹਦੇ ਉੱਪਰ, ਠੀਕ ਹੈ ਜੀ।
ਹਾਂ, ਗਾਜਰੀ ਜਿਹਾ।
ਤੇ ਮੈਂ ਤੁਹਾਨੂੰ ਨਾ ਇਹਦਾ ਘੇਰਾ ਦੱਸ ਦਿੰਨੀ ਆ ਕਿੰਨਾ ਬਣੂਗਾ।
ਆਹ ਰੰਗ ਸਹੀ ਆ ਬਸ। ਆਹ ਸਹੀ ਹੈ।
ਲਓ, ਘੇਰਾ ਦੱਸ ਦਿੰਨੀ ਆ ਕਿ ਇਹਦਾ ਕਿੰਨਾ ਰੈਡੀ ਹੋਊਗਾ ਤੁਹਾਡਾ। ਇਹ ਅਠਾਰਾਂ ਤੱਕ ਵਰਕ ਹੋਇਆ, ਤੁਸੀਂ ਘੇਰਾ ਕਰ ਸਕਦੇ ਹੋ ਆਪਣਾ ਜ਼ਿਆਦਾ ਤੋਂ ਜ਼ਿਆਦਾ ਸਾਢੇ ਇੱਕੀ ਤੱਕ ਘੇਰਾ ਲਿਜਾ ਸਕਦੇ ਹੋ, ਇੱਕੀ ਬਾਈ ਤੱਕ ਲਿਜਾ ਸਕਦੇ ਹੋ, ਠੀਕ ਹੈ ਜੀ। ਤੇ ਕਿਉਂਕਿ ਇਹ ਤਾਂ ਪੈਨਲ ਹੈ, ਇਹਨੂੰ ਬਿਲਕੁਲ ਚੌਕ ਦੇ ਨਾਲ ਨਹੀਂ ਲਾਉਣਾ ਹੁੰਦਾ ਆਪਾਂ। ਤੇ ਬਾਕੀ ਉੱਪਰ ਜਾ ਕੇ ਨਾ ਜੀ, ਇਹ ਇੱਥੋਂ ਜੇ ਤੁਸੀਂ ਘੱਟ ਕਰਨਾ, ਇੱਥੇ ਤੁਹਾਡੀਆਂ ਪਲੇਟਸ ਪੈ ਜਾਣਗੀਆਂ, ਇਹਨੇ ਆਟੋਮੈਟਿਕਲੀ ਘੱਟ ਹੋ ਜਾਣਾ। ਤੇ ਬਾਜੂ ਦਿਖਾ ਦਿੰਨੀ ਆ ਇਹਦੀਆਂ ਮੈਂ।
ਇਹ ਵਾਲੀ ਇਹ ਵਰਕ ਤੁਹਾਨੂੰ ਬਾਜੂ ਤੇ ਮਿਲੂਗਾ, ਬੜਾ ਪਿਆਰਾ ਜਿਹਾ ਵਰਕ ਮਿਲੂਗਾ ਬਾਜੂ ਤੇ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਠੀਕ ਹੈ ਜੀ, ਇਹ ਸੂਟ ਤੁਹਾਨੂੰ ਮਿਲੂਗਾ ਸਾਢੇ ਬਾਰਾਂ ਸੌ 'ਚ। ਕੈਮਰਿਕ ਕਾਟਨ, ਬੜੀ ਪਿਆਰੀ ਜੀ ਕੈਮਰਿਕ ਕਾਟਨ ਹੈ, ਸਾਢੇ ਬਾਰਾਂ ਸੌ ਦੇ ਵਿੱਚ ਮਿਲੂਗਾ। ਸ਼ਿਪਿੰਗ ਚਾਰਜੇਸ ਤੁਸੀਂ ਬਿਲਕੁਲ ਨਹੀਂ ਦੇਣੇ। ਲਓ ਜੀ, ਅਗਲਾ ਸੂਟ ਦੇਖੋ। ਇਹ ਸੂਟ ਨਾ ਆਪਣਾ ਵੀਡੀਓ 'ਚ ਪੈਣ ਤੋਂ ਰਹਿ ਗਿਆ ਸੀਗਾ, ਪਹਿਲਾਂ ਆਪਾਂ ਵੀਡੀਓ ਇਹਦੀ ਪਾ ਚੁੱਕੇ ਹਾਂ। ਆਰਟੈਕਸ ਬ੍ਰਾਂਡ ਦਾ ਸੂਟ ਹੈ ਜੀ। ਲਓ, ਬਹੁਤ ਪਿਆਰਾ ਸੂਟ ਹੈ। ਕਾਟਨ ਮਸਲੀਨ ਦੇ ਵਿੱਚ ਸੂਟ ਮਿਲੂਗਾ ਆਰਟੈਕਸ ਬ੍ਰਾਂਡ ਦਾ, ਬਿਨਾਂ ਲਾਈਨਿੰਗ ਤੋਂ ਬਣਾ ਸਕਦੇ ਹੋ। ਆਹ ਫਲਾਵਰ ਤੇ ਵੀ ਵਰਕ ਮਿਲੂਗਾ, ਆਊਟਲਾਈਨਿੰਗ, ਆਹ ਫਲਾਵਰ ਤੇ ਵੀ ਆਊਟਲਾਈਨਿੰਗ ਮਿਲੂਗੀ। ਠੀਕ ਹੈ, ਆ ਲਓ, ਬਹੁਤ ਪਿਆਰਾ ਜਿਹਾ ਸੂਟ ਹੈ ਤੇ ਪ੍ਰਿੰਟਿੰਗ ਇਹਦੀ ਦੇਖ ਸਕਦੇ ਹੋ ਤੁਸੀਂ, ਇਦਾਂ ਦੀ ਪ੍ਰਿੰਟਿੰਗ ਹੈ। ਠੀਕ ਹੈ ਜੀ, ਤੇ ਇਹ ਹੈਗਾ ਇਹਦਾ ਬਾਜੂ ਦਾ ਬਾਰਡਰ ਤੇ ਬੈਕ ਸਾਈਡ ਦੇਖ ਲਓ, ਇਹ ਇਹਦੀ ਬੈਕ ਸਾਈਡ ਹੈ। ਠੀਕ ਹੈ ਜੀ, ਤੇ ਆਹ ਸਲਵਾਰ ਮਿਲੂਗੀ ਤੇ ਸਲਵਾਰ ਲਗਭਗ ਤੁਹਾਨੂੰ ਤਿੰਨ ਮੀਟਰ ਦੇ ਲਗਭਗ ਮਿਲ ਜੂਗੀ, ਥੋੜੀ ਬਹੁਤੀ ਭਾਵੇਂ ਘੱਟ ਹੋਵੇ, ਮੇਰੇ ਖਿਆਲ ਹੈ ਤਿੰਨ ਹੀ ਨਿਕਲੂਗੀ ਇਹਦੇ ਚੋਂ, ਤਿੰਨ ਮੀਟਰ ਹੀ ਹੋਊਗੀ ਇਹ ਸਲਵਾਰ, ਕਾਫੀ ਹੈ ਇਹਦਾ ਕੱਪੜਾ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਦਿਖਾ ਦਿੰਨੀ ਆ ਇਹਦਾ ਦੁਪੱਟਾ। ਲਓ, ਬਹੁਤ ਪਿਆਰਾ ਦੁਪੱਟਾ ਹੈ, ਕਾਟਨ ਮਸਲੀਨ ਦਾ, ਗੰਢੇ ਦੀ ਪੱਤ ਵਰਗਾ ਦੁਪੱਟਾ ਇਹ, ਇੰਨਾ ਕੁ ਪਿਆਰਾ ਇਹ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਜੀ। ਲਓ, ਤੇ ਉਹਦੇ ਅਕੋਰਡਿੰਗਲੀ ਪ੍ਰਾਈਸ ਕੁਝ ਵੀ ਨਹੀਂ ਹੈਗਾ, ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਸੂਟ ਤੁਹਾਡੇ ਘਰ ਆ ਜਾਊਗਾ। ਸ਼ਿਪਿੰਗ ਬਿਲਕੁਲ ਨਹੀਂ ਦੇਣੀ ਤੁਸੀਂ ਕੋਈ,
ਇਕੱਲਾ ਹੀ ਸੂਟ ਹੈ।
ਇੱਕੋ ਹੀ ਸੂਟ ਹੈ ਇਹ। ਲਓ ਜੀ, ਨੈਕਸਟ ਦੇਖੋ, ਪੀਕੌਕ ਸ਼ੇਡ ਹੈ, ਪੀਕੌਕ ਨਹੀਂ ਕਹਿ ਸਕਦੇ, ਪੈਟਰੋਲ ਕਲਰ ਹੈ। ਆ ਲਓ, ਬਹੁਤ ਸੋਹਣਾ ਸੂਟ ਹੈ, ਰੀਵਾ ਬ੍ਰਾਂਡ ਦਾ ਸੂਟ ਹੈ ਜੀ ਇਹ, ਤੇ ਕਾਟਨ ਦਾ ਸੂਟ ਹੈ, ਰੀਵਾ ਬ੍ਰਾਂਡ ਦੀ ਕਾਟਨ ਹੈ।
ਰੰਗ ਵੀ ਠੀਕ ਹੀ ਲੱਗਦਾ।
ਹਾਂ ਠੀਕ ਹੈ, ਸਹੀ ਆ ਰਿਹਾ, ਬੜਾ ਸੋਹਣਾ ਸੂਟ ਹੈ ਤੇ ਨਾਲ ਨਾ ਜੀ ਤੁਹਾਨੂੰ ਮਲ ਕਾਟਨ ਦਾ ਦੁਪੱਟਾ ਮਿਲੂਗਾ। ਬਹੁਤ ਪਿਆਰਾ ਸੂਟ ਹੈ, ਬਹੁਤ ਜ਼ਿਆਦਾ। ਇਹਨੂੰ ਮਲ ਕਾਟਨ ਕਹਿੰਦੇ ਨੇ ਜੀ, ਕਹਿਣ ਨੂੰ ਭਾਵੇਂ ਤੁਸੀਂ ਇਹਨੂੰ ਦੇਖਣ ਨੂੰ ਕਹੋ ਵੀ ਇਹ ਮਸਲੀਨ ਦਾ ਦੁਪੱਟਾ ਹੈ, ਇਹ ਮਲ ਕਾਟਨ ਦਾ ਦੁਪੱਟਾ ਹੈ ਤੇ ਦੁਪੱਟਾ ਬਹੁਤ ਪਿਆਰਾ ਹੈ, ਪੂਰਾ ਐਨ ਵਧੀਆ ਚੌੜਾਈ ਚੜੂਈ ਪੂਰੀ ਹੈ। ਲੈਂਥ ਮੈਨੂੰ ਪਤਾ ਨਹੀਂ ਹੈ, ਸਵਾ ਦੋ ਕਿ ਢਾਈ ਹੈ, ਉਹ ਮੈਂ ਤੁਹਾਨੂੰ ਨਾਪ ਕੇ ਦੱਸ ਦਿੰਨੀ ਹਾਂ। ਲਓ ਜੀ, ਲੈਂਥ ਸਵਾ ਦੋ ਮਿਲੂਗੀ, ਚੌੜਾਈ ਪੂਰੀ ਹੈ। ਬਹੁਤ ਪਿਆਰਾ ਦੁਪੱਟਾ ਜੀ ਤੇ ਬਹੁਤ ਹੀ ਸੋਹਣਾ ਜਿਹਾ ਸੂਟ ਹੈ, ਆਲ ਓਵਰ ਦੇ ਵਿੱਚ ਸੂਟ ਹੈ। ਕਈ ਭੈਣਾਂ ਨਾ ਆਲ ਓਵਰ 'ਚ ਸੂਟ ਮੰਗਦੀਆਂ ਨੇ ਬਰੀਕ ਬੂਟੀ ਦਾ, ਸੋ ਇਹ ਬਰੀਕ ਬੂਟੀ ਦਾ ਆਲ ਓਵਰ ਸੂਟ ਹੈਗਾ। ਠੀਕ ਹੈ ਜੀ, ਤੇ ਇਹ ਸੂਟ ਤੁਹਾਨੂੰ ਮਿਲੂਗਾ ਨੌ ਸੌ ਪਚਾਨਵੇਂ ਰੁਪਏ 'ਚ। ਲਓ ਜੀ, ਬਲੈਕ ਕਲਰ ਦੇ ਵਿੱਚ ਸੂਟ ਹੈ, ਬਹੁਤ ਪਿਆਰਾ ਸੂਟ ਹੈ।
ਆ ਲਓ, ਬੜਾ ਹੀ ਸੋਹਣਾ ਰੀਵਾ ਬ੍ਰਾਂਡ ਦਾ ਆਲ ਓਵਰ ਸੂਟ, ਪੰਜ ਮੀਟਰ ਸੂਟ ਮਿਲੂਗਾ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ, ਕਾਟਨ ਦੇ ਵਿੱਚ ਸੂਟ ਹੈ।
ਠੀਕ।
ਤੇ ਦੁਪੱਟਾ ਦੇਖ ਲਓ, ਆ ਲਓ, ਬਹਿ ਜਾ ਬਹਿ ਜਾ ਕਰਦੇ ਸੂਟ ਹੈ ਜੀ। ਤੇ ਬਾਰਡਰ ਦੇਖ ਲਓ, ਫੋਰ ਸਾਈਡ ਕਿੰਨਾ ਸੋਹਣਾ ਬਾਰਡਰ ਹੈ ਇਹਦਾ। ਠੀਕ ਹੈ ਜੀ। ਤੇ ਪ੍ਰਾਈਸ ਨੌ ਸੌ ਪਚਾਨਵੇਂ ਰੁਪਏ। ਲਓ ਜੀ, ਅਗਲਾ ਦੇਖੋ, ਇਹ ਥੋੜਾ ਡਾਰਕ ਚਾਰਟ ਲਿਆ ਆਪਾਂ, ਇਹ ਗ੍ਰੀਨ ਕਲਰ ਦੇ ਵਿੱਚ ਹੈ। ਲਓ ਜੀ, ਬਿਲਕੁਲ ਪ੍ਰੋਪਰ ਗ੍ਰੀਨ। ਇਹਦੇ ਤੋਂ ਪਤਾ ਲੱਗ ਜੂਗਾ ਤੁਹਾਨੂੰ। ਹਾਂ, ਸਹੀ ਆ ਰਿਹਾ, ਇਹਦੇ ਤੋਂ ਪਤਾ ਲੱਗ ਜੂਗਾ ਕੰਨੀ ਤੋਂ।
ਹੂੰ, ਆ ਕੰਨੀ ਦੇਖ ਲੈਣ।
ਹਾਂ, ਨਿੰਮ ਗ੍ਰੀਨ ਨਹੀਂ ਹੁੰਦਾ ਜਿਹੜਾ, ਉਹ ਵਾਲਾ ਪ੍ਰੋਪਰ ਗ੍ਰੀਨ ਕਲਰ। ਆ ਲਓ, ਪਿਆਰਾ ਜਿਹਾ ਸੂਟ, ਬਹੁਤ ਪਿਆਰਾ ਜਿਹਾ ਸੂਟ। ਲਓ ਜੀ, ਤੇ ਪ੍ਰਾਈਸ ਹੈਗੀ ਹੈ ਨੌ ਸੌ ਪਚਾਨਵੇਂ ਰੁਪਏ। ਅਗਲਾ ਦੇਖ ਲਓ, ਇਹ ਚ ਆਪਣੇ ਕੋਲੇ ਨਾ ਚਾਰ ਕਲਰ ਨੇ।
ਤੇਰਾ ਵੀ ਇਹਦੇ ਨਾਲ ਦਾ।
ਮੇਰਾ ਆਹ ਸੂਟ ਦੇ ਨਾਲ ਦਾ, ਪਰ ਮੇਰੇ ਕੋਲ ਦੁਪੱਟਾ ਨਹੀਂ ਸੀਗਾ ਮਿਲਿਆ ਮੈਨੂੰ, ਮੈਨੂੰ ਕੱਲਾ ਸੂਟ ਮਿਲਿਆ ਸੀ ਤੇ ਮੈਨੂੰ ਦੁਪੱਟਾ ਡਾਈ ਕਰਾਉਣਾ ਪਿਆ ਸੀਗਾ।
ਹਾਂ।
ਪਰ ਮੈਨੂੰ ਇਹ ਬਹੁਤ ਸੋਹਣਾ ਲੱਗ ਰਿਹਾ ਹੁਣ, ਕਿਉਂਕਿ ਇਹਨਾਂ ਨਾਲ ਦੁਪੱਟੇ ਹੈਗੇ ਆ।
ਹੂੰ।
ਜੇ ਮੈਨੂੰ ਪਹਿਲਾਂ ਦੁਪੱਟਾ ਮਿਲਿਆ ਹੁੰਦਾ ਤੇ ਫਿਰ ਮੈਂ ਦੁਪੱਟੇ ਵਾਲਾ ਲੈਂਦੀ। ਆ ਲਓ, ਲਓ ਜੀ, ਬੜਾ ਸੋਹਣਾ ਜਿਹਾ ਹੈਗਾ, ਕਲਰ ਸਹੀ ਆ ਰਿਹਾ ਹੁਣ,
ਸਹੀ ਹੈ।
ਜਾਮਣੀ ਟੱਚ ਜਿਹਾ ਹੈਗਾ ਇਹਦੇ ਵਿੱਚ, ਜਾਮਣੀ ਪਿੰਕ ਜਿਹਾ, ਬੜਾ ਸੋਹਣਾ ਜਿਹਾ ਕਲਰ ਹੈਗਾ।
ਹੂੰ।
ਤੇ ਪ੍ਰਾਈਸ ਨੌ ਸੌ ਪਚਾਨਵੇਂ ਰੁਪਏ, ਰੀਵਾ ਬ੍ਰਾਂਡ ਦੇ ਸੂਟ। ਲਓ ਜੀ, ਹੁਣ ਮੈਂ ਤੁਹਾਨੂੰ ਰਾਮਟੈਕਸ ਦੇ ਸੂਟ ਦਿਖਾ ਦਿੰਨੀ ਆ। ਆ ਲਓ ਜੀ, ਇਹ ਮਿਲੂਗਾ ਤੁਹਾਨੂੰ ਇਹਦਾ ਨੈਕ ਵਰਕ ਹੋਇਆ ਹੋਇਆ, ਬੜਾ ਹੀ ਪਿਆਰਾ ਜਿਹਾ ਨੈਕ ਮਿਲੂਗਾ ਇਹਦਾ ਤੁਹਾਨੂੰ। ਨੈਕ ਦੇ ਉੱਪਰ ਇਦਾਂ ਦਾ ਵਰਕ, ਜਾਮਣੀ ਜਿਹਾ ਕਲਰ ਹੈਗਾ, ਮਿੱਠਾ ਜਿਹਾ ਜਾਮਣੀ ਹੈ, ਸੋਹਣਾ ਜਿਹਾ। ਆ ਲਓ, ਸਾਰੇ ਦੇ ਵਿੱਚ ਇਦਾਂ ਦਾ ਪ੍ਰਿੰਟ ਹੈ, ਨੀਚੇ ਘੇਰੇ ਤੇ ਜਾ ਕੇ ਫੇਰ ਵਰਕ ਹੈ। ਹੁਣ ਮੈਨੂੰ ਲੈਂਥ ਤੇ ਘੇਰਾ ਤੁਹਾਨੂੰ ਨਾਪ ਕੇ ਦੱਸ ਦਿੰਨੀ ਆ। ਛੱਬੀ ਘੇਰਾ ਬਣੂਗਾ ਜੀ ਤੁਹਾਡਾ, ਤੇ ਲੈਂਥ ਦੱਸਦੀ ਹਾਂ। ਲੈਂਥ ਆਪਾਂ ਨੀਚੇ ਤੋਂ ਨਾਪੀਏ ਜੇ ਤੇ ਫਿਰ ਇਹਦੀ ਲੈਂਥ ਹੈਗੀ ਹੈ, ਲਓ ਜੀ, ਵਰਕ ਤੱਕ ਇਹਦੀ ਲੈਂਥ ਹੈਗੀ ਪੰਤਾਲੀ, ਸਾਢੇ ਪੰਤਾਲੀ, ਤੇ ਉੱਪਰ ਜਾ ਕੇ ਫੇਰ ਇੰਨੀ ਜਗ੍ਹਾ ਛੱਡੀ ਹੋਈ ਹੈ। ਆ ਦੇਖੋ, ਨੈਕ ਵਾਸਤੇ ਅਲੱਗ ਤੋਂ ਜਗ੍ਹਾ ਛੱਡੀ ਹੋਈ ਹੈ। ਤੁਸੀਂ ਆਹ ਜਿਹੜਾ ਲੰਬਾ ਲੰਬਾ ਵਰਕ ਹੋਇਆ ਹੋਇਆ ਨੈਕ ਇਹਦਾ, ਇੱਥੋਂ ਵੀ ਕੱਢ ਸਕਦੇ ਹੋ ਤੁਸੀਂ, ਘੱਟ ਕਰ ਸਕਦੇ ਹੋ, ਯਾਨੀ ਪੰਤਾਲੀ ਹੈ ਇੱਥੋਂ ਤੋਂ ਲੈ ਕੇ, ਵਰਕ ਤੋਂ ਲੈ ਕੇ ਨੀਚੇ ਤੱਕ, ਠੀਕ ਹੈ ਜੀ। ਤੇ ਛੋਟੀ ਕਰ ਸਕਦੇ ਹੋ ਤੁਸੀਂ ਇਹਨੂੰ।
ਜੇ ਲੰਬਾਈ ਕਰਨੀ ਉੱਤੋਂ ਕੱਢ ਸਕਦੇ ਆ।
ਹਾਂ, ਜੇ ਲੰਬਾ ਕਰਨਾ ਹੈ ਤਾਂ ਥੋੜਾ ਜਿਹਾ ਗਲਾ ਉੱਪਰੋਂ ਕੱਢ ਲਿਓ, ਕਿਉਂਕਿ ਉੱਪਰ ਤੱਕ ਛੱਡਿਆ ਹੋਇਆ ਹੈ। ਆਹ ਹੈਗੀ ਇਹਦੀ ਸਲਵਾਰ, ਆ ਲਓ, ਬਹੁਤ ਪਿਆਰੀ ਸਲਵਾਰ ਹੈ, ਵਿੱਚ ਕਿਣਮਿਣ ਕਿਣਮਿਣ ਜੀ ਹੈਗੀ ਹੈ ਬਰੀਕ ਬਰੀਕ ਜੀ। ਤਿੰਨ ਮੀਟਰ ਦੀ ਸਲਵਾਰ ਮਿਲੂਗੀ।
ਦੂਰੋਂ ਫਿੱਕਾ ਆਉਂਦਾ ਆ, ਨੇੜੇ ਨੇੜਿਓਂ ਨੇੜਿਓਂ।
ਦੂਰੋਂ ਫਿੱਕਾ ਆਉਂਦਾ, ਨੇੜਿਓਂ ਨੇੜਿਓਂ ਫਿੱਕਾ ਆਉਂਦਾ। ਤੇ ਨਾਲ ਮਿਲੂਗਾ ਜੀ ਇਹ ਪਿਓਰ ਸ਼ਿਫੋਨ ਦਾ ਦੁਪੱਟਾ। ਆ ਲਓ ਜੀ, ਰਾਮਟੈਕਸ ਦਾ ਸੂਟ ਹੈ, ਫੋਰ ਸਾਈਡ ਲੇਸ, ਠੀਕ ਹੈ ਜੀ। ਜਿਓਮੈਟਰੀਕਲ ਜਿਹਾ ਪ੍ਰਿੰਟ ਹੈ ਦੁਪੱਟੇ ਦਾ। ਆ ਲਓ, ਬਹੁਤ ਪਿਆਰਾ ਦੁਪੱਟਾ ਹੈ ਤੇ ਪ੍ਰਾਈਸ ਹੈਗੀ ਹੈ ਇਹਦੀ ਸਾਢੇ ਇੱਕੀ ਸੌ। ਸਾਢੇ ਇੱਕੀ ਸੌ ਦੇ ਵਿੱਚ ਸੂਟ ਆ ਜਾਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਨੈਕਸਟ ਦੇਖੋ ਜੀ, ਇਹ ਵਾਲਾ ਕਲਰ ਹੈ। ਹੁਣ ਮੈਂ ਤੁਹਾਨੂੰ ਕਲਰ ਦਿਖਾ ਦੇਣੀ ਆ।
ਕੱਪੜਾ ਕੀ ਹੈ?
ਗਲੇਸ ਕਾਟਨ, ਰਾਮਟੈਕਸ ਦੀ ਗਲੇਸ ਕਾਟਨ, ਦੱਸਣਾ ਭੁੱਲ ਗਈ ਮੈਂ।
ਅੱਛਾ,
ਆ ਲਓ ਜੀ, ਇੱਕ ਇਹ ਵਾਲਾ ਕਲਰ ਹੈ, ਸਹੀ ਆ ਰਿਹਾ ਕਲਰ?
ਆ ਰੰਗ ਸਹੀ ਹੈ।
ਲਓ ਜੀ, ਇਹ ਵਾਲਾ ਕਲਰ ਹੈ ਇੱਕ, ਬਹੁਤ ਪਿਆਰਾ ਕਲਰ ਹੈ, ਠੀਕ ਹੈ।
ਹਾਂਜੀ, ਇੱਥੇ ਸਹੀ ਹੈ ਬਸ ਇੱਥੇ। ਹਾਂ, ਜਮਾਂ ਸਹੀ ਹੈ, ਇੱਥੇ ਸਹੀ ਹੈ ਬਸ।
ਦੇਖ ਲਓ ਜੀ, ਨੋਟ ਕਰ ਲਓ, ਜਿੱਥੇ ਬੀਬੀ ਨੇ ਦੱਸਿਆ ਉੱਥੇ ਨੋਟ ਕਰ ਲਓ। ਲਓ, ਤੇ ਇਹ ਹੈਗਾ ਇਹਦੇ ਨਾਲ ਦੁਪੱਟਾ। ਬਹੁਤ ਸੋਹਣਾ ਸੂਟ ਹੈ। ਜਿਹੜੀਆਂ ਭੈਣਾਂ ਮਸਲੀਨ ਦੇ ਦੁਪੱਟੇ ਨਹੀਂ ਲੈਂਦੀਆਂ ਜਾਂ ਚਨੌਨ ਦੇ ਨਹੀਂ ਲੈਂਦੀਆਂ, ਤਾਂ ਪਿਓਰ ਸ਼ਿਫੋਨ ਦੇ ਦੁਪੱਟੇ ਨਾਲ ਇਦਾਂ ਦੇ ਸੂਟ ਲੈ ਸਕਦੀਆਂ ਇੱਕੀ ਸੌ ਪੰਜਾਹ ਦੇ ਵਿੱਚ। ਅਗਲਾ ਦੇਖ ਲਓ।
ਆਹ ਰੰਗ ਸਹੀ ਹੈ ਬਸ, ਇੱਥੇ ਕਲਰ ਸਹੀ ਹੈ।
ਲਓ, ਕਲਰ ਸਹੀ ਹੈ।
ਹੂੰ
ਲਓ ਜੀ, ਐਂ ਦੇਖ ਲਓ ਫਿਰ ਤੁਸੀਂ,
ਹੂੰ ਠੀਕ ਹੈ ਬਸ।
ਬੜਾ ਸੋਹਣਾ ਜਿਹਾ ਕਲਰ ਹੈ, ਦੱਸਿਆ ਨਹੀਂ ਜਾ ਸਕਦਾ ਕਿਹੜਾ ਕਲਰ ਹੈਗਾ, ਪਰ ਸੋਹਣਾ ਬਹੁਤ ਹੈ। ਤੇ ਇਹ ਹੈ ਇਹਦੇ ਨਾਲ ਦੁਪੱਟਾ। ਲਓ ਜੀ, ਪਿਆਰਾ ਜਿਹਾ ਦੁਪੱਟਾ, ਫੋਰ ਸਾਈਡ ਲੇਸ ਤੇ ਪ੍ਰਿੰਟਡ ਦੁਪੱਟਾ, ਠੀਕ ਹੈ ਜੀ। ਤੇ ਪ੍ਰਾਈਸ ਹੈਗੀ ਹੈ ਇੱਕੀ ਸੌ ਪੰਜਾਹ ਰੁਪਏ, ਦੋ ਇੱਕ ਪੰਜ ਜ਼ੀਰੋ। ਲਓ, ਅਗਲੇ ਸੂਟ ਦੇਖੋ ਜੀ। ਤੁਹਾਡੀ ਡਿਮਾਂਡ ਤੇ ਇਹ ਸੂਟ ਇੱਕ ਸੈੱਟ ਦੁਬਾਰਾ ਤੋਂ ਫੇਰ ਮੰਗਾਇਆ ਮੈਂ। ਕਾਫੀ ਲਾਈਕ ਕੀਤੇ ਗਏ ਸੂਟ ਆ ਇਹ, ਗਰਲਿਸ਼ ਲੁੱਕ ਦੇ ਸੂਟ। ਤੇ ਲਓ ਜੀ, ਇੱਕ ਸੈੱਟ ਫੇਰ ਆ ਗਿਆ। ਹੁਣ ਫੇਰ ਇਹ ਤਿੰਨ ਸੂਟ ਨੇ ਸਿਰਫ ਆਪਣੇ ਕੋਲ। ਆ ਲਓ, ਜਾਮ ਕਾਟਨ ਦੇ ਵਿੱਚ ਸ਼ਰਟ ਮਿਲੂਗੀ, ਠੀਕ ਹੈ ਜੀ। ਸਟਾਈਲਿਸ਼ ਜਿਹਾ ਸੂਟ ਹੈ, ਲੇਸਸ ਵਗੈਰਾ ਲੱਗੀਆਂ ਹੋਈਆਂ ਨੇ ਤੇ ਨੈਕ ਦੇ ਉੱਪਰ ਤੁਹਾਨੂੰ ਆਹ ਵਾਲਾ ਲਟਕਣ ਮਿਲੂਗਾ, ਬੜਾ ਪਿਆਰਾ ਜਿਹਾ, ਠੀਕ ਹੈ ਜੀ। ਜਾਮ ਕਾਟਨ ਦੇ ਵਿੱਚ ਬੜਾ ਪਿਆਰਾ ਜਿਹਾ ਲਾਈਟ weight ਜਿਹਾ ਸੂਟ ਹੈ। ਘੇਰੇ ਤੇ ਜਾ ਕੇ ਬੜੀ ਸੋਹਣੀ ਜੀ ਲੇਸ ਤੁਹਾਨੂੰ ਮਿਲੂਗੀ ਇੱਕ। ਲਓ, ਬਹੁਤ ਸੋਹਣਾ ਸੂਟ ਹੈ, ਬਹੁਤ ਜ਼ਿਆਦਾ, ਜਿੰਨਾ ਕਹਿ ਦਈਏ ਓਨਾ ਥੋੜਾ। ਔਰ ਸੈਮੀ ਸਟਿਚ ਕਹਿ ਸਕਦੇ ਹਾਂ ਆਪਾਂ ਇਹਨੂੰ, ਬਾਹਾਂ ਬੁਹਾਈਆਂ ਅਟੈਚ ਕਰੀਆਂ ਹੋਈਆਂ ਨੇ ਨਾਲ। ਆ ਲਓ, ਬਾਜੂ ਤੇ ਇਦਾਂ ਕਰਕੇ ਲੇਸਸ ਲੱਗੀਆਂ ਹੋਈਆਂ, ਠੀਕ ਹੈ ਜੀ। ਕਲਰ ਕਲਰ ਬਹੁਤ ਸੋਹਣਾ ਹੈ ਔਰ ਸਹੀ ਆ ਰਿਹਾ।
ਰੰਗ ਸਹੀ ਹੈ।
ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ, ਤੇ ਸਲਵਾਰ ਮਿਲੂਗੀ ਤੁਹਾਨੂੰ ਕਾਟਨ ਦੇ ਵਿੱਚ।
ਦੁਪੱਟਾ ਦੇਖ ਲਓ, ਇਹਦੇ ਨਾਲ ਹਾਫ ਪਿਓਰ ਸ਼ਿਫੋਨ ਦਾ ਦੁਪੱਟਾ ਹੈ, ਫੋਰ ਸਾਈਡ ਲੇਸ ਹੈ, ਚੌੜਾਈ ਪੂਰੀ ਹੈ, ਸਾਰੇ ਦੇ ਵਿੱਚ ਬੂਟੀ ਵਰਕ ਵਾਲੀ ਮਿਲੂਗੀ, ਪਲੱਸ ਇੱਕ ਇੱਕ ਸਿੱਪੀ ਵੀ ਲੱਗੀ ਹੋਈ ਹੈ ਹਰੇਕ ਬੂਟੀ ਦੇ ਵਿੱਚ। ਠੀਕ ਹੈ ਜੀ, ਆ ਲਓ, ਬਹੁਤ ਸੋਹਣਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਤੇ ਇਹਦੀ ਜਿਹੜੀ ਮੈਚਿੰਗ ਹੈਗੀ ਹੈ ਇਹਦੇ ਨਾਲ ਪੂਰੀ ਹੈ, ਤੇ ਇਹਦੇ ਵਿੱਚ ਜਿਹੜਾ ਲਾਈਟ ਬੇਸ ਹੈਗਾ ਨਾ ਉਹਦੇ ਨਾਲ ਮੈਚ ਕਰੀ ਹੋਈ ਹੈ ਸਲਵਾਰ।
ਹਾਂ, ਉਹਦੇ ਨਾਲ ਹੈ, ਹਾਂ।
ਤੇ ਪ੍ਰਾਈਸ ਹੈਗੀ ਸਾਢੇ ਗਿਆਰਾਂ ਸੌ।
ਸਾਢੇ ਗਿਆਰਾਂ ਸੌ।
ਹੂੰ
ਸੂਟ ਬਹੁਤ ਸੋਹਣਾ।
ਸੂਟ ਬਹੁਤ ਸੋਹਣਾ ਹੈ, ਪ੍ਰਾਈਸ ਕੁਝ ਵੀ ਨਹੀਂ ਹੈਗੀ। ਲਓ, ਬੀਬੀ ਨੂੰ ਵੀ ਲੱਗਿਆ ਕਿ ਹੈ ਇੰਨਾ ਸੋਹਣਾ ਸੂਟ ਤੇ ਪ੍ਰਾਈਸ ਸਾਢੇ ਗਿਆਰਾਂ ਸੌ। ਲਓ ਜੀ ਦੇਖੋ, ਬੜਾ ਪਿਆਰਾ ਕਲਰ ਹੈ, ਬੜਾ ਹੀ ਪਿਆਰਾ ਜਿਹਾ ਮਹਿੰਦੀ ਜਿਹਾ ਕਲਰ ਹੈ, ਲੈਮਨ ਮਹਿੰਦੀ ਜਿਹਾ ਕਲਰ ਹੈ, ਬੜਾ ਸੋਹਣਾ ਜਿਹਾ। ਤੇ ਆਹ ਚੀਜ਼ ਬੜੀ ਸੋਹਣੀ ਲੱਗਦੀ ਹੈ। ਨੈਕ ਦੇ ਉੱਪਰ ਨਾ ਔਰਗੈਂਜ਼ਾ ਦੀ ਪੱਟੀ ਲੱਗੀ ਹੋਈ ਹੈ, ਵਰਕ ਹੋਇਆ ਹੋਇਆ ਔਰਗੈਂਜ਼ਾ ਦਾ, ਤੇ ਉਹਦੀ ਪੱਟੀ ਲੱਗੀ। ਨੇੜੇ ਕਰਕੇ ਦਿਖਾ ਬੀਬੀ, ਏਡੀ ਦੂਰ ਨਾ ਖੜ। ਲਓ ਜੀ,
ਵਿੱਚ ਕਢਾਈ ਆ।
ਆਹ ਵਰਕ ਹੋਇਆ ਹੋਇਆ ਆਹ, ਤੇ ਆਹ ਲੇਸਸ ਲੱਗੀਆਂ ਨੇ ਬਰੀਕ ਬਰੀਕ, ਗੋਟਾ ਜਿਹਾ ਬਰੀਕ ਵਾਲਾ, ਫਿਰ ਲੇਸਸ ਦਿੱਤੀਆਂ ਹੋਈਆਂ ਨੇ।
ਹੂੰ।
ਠੀਕ ਹੈ, ਤੇ ਉਦਾਂ ਹੀ ਤੁਹਾਨੂੰ ਬਾਜੂ ਤੇ ਇਦਾਂ ਲੇਸਸ ਮਿਲਣਗੀਆਂ ਆਹ ਵਾਲੀਆਂ। ਆਹ ਲਓ, ਠੀਕ ਹੈ, ਹਾਂ ਕਲਰ ਸੋਹਣਾ।
ਰੰਗ ਰੰਗ ਸਹੀ ਹੈ।
ਤੇ ਇਹ ਹੈਗੀ ਹੈ ਨੀਚੇ ਵਾਲੀ ਲੇਸ, ਔਰਗੈਂਜ਼ਾ ਦੀ ਲੇਸ, ਬੜੀ ਪਿਆਰੀ। ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ, ਤੇ ਇਹ ਹੈਗਾ ਦੁਪੱਟਾ। ਹੁਣ ਤੁਸੀਂ ਇਹ ਨਾ ਕਿਹੋ ਕਿ ਇਹ ਕਲਰ ਫਿੱਕਾ ਲੱਗਦਾ, ਫਿੱਕਾ ਨਹੀਂ, ਇਹਦਾ ਬੇਸ ਹੈ ਨਾ ਜਿਹੜਾ ਬੇਸ ਆ ਤਾਂ ਉੱਪਰ ਇਹਦੀ ਡਿਜ਼ਾਈਨਿੰਗ ਆ, ਆ ਜਿਹੜਾ ਇਹਦਾ ਲਾਈਟ ਬੇਸ ਆ ਉਹਦੇ ਨਾਲ ਮੈਚਿੰਗ ਹੈ ਇਹਦੀ।
ਉਹਦੇ ਨਾਲ ਹੈ।
ਹੂੰ ਤੇ ਗਿਆਰਾਂ ਸੌ ਪੰਜਾਹ ਦੇ ਵਿੱਚ ਸੂਟ ਆ ਜਾਊਗਾ, ਸ਼ਿਪਿੰਗ ਕੋਈ ਨਹੀਂ ਦੇਣੀ। ਲਓ ਜੀ ਨੈਕਸਟ ਦੇਖ ਲਓ, ਪੀਚ ਕਲਰ ਦੇ ਵਿੱਚ ਹੈ, ਬੜਾ ਪਿਆਰਾ ਜਿਹਾ ਪੀਚ ਹੈ। ਲਓ ਉਦਾਂ ਹੀ ਸੂਟ ਹੈ ਇਹ, ਜਿਹੜੀ ਡਿਜ਼ਾਈਨਿੰਗ ਪਹਿਲਾਂ ਦਿਖਾਈ ਹੈ ਸੇਮ ਡਿਜ਼ਾਈਨਿੰਗ ਦੇ ਵਿੱਚ ਸੂਟ ਹੈ, ਬਹੁਤ ਸੋਹਣਾ ਸੂਟ ਹੈ। ਤੇ ਇਹ ਹੈਗੀ ਹੈ ਇਹਦੀ ਸਲਵਾਰ, ਤੇ ਨਾਲ ਮਿਲੂਗਾ ਇਹ ਵਾਲਾ ਦੁਪੱਟਾ। ਠੀਕ ਹੈ ਜੀ, ਸਾਢੇ ਗਿਆਰਾਂ ਸੌ ਦੇ ਵਿੱਚ ਸੂਟ ਆ ਜਾਊਗਾ ਤੁਹਾਡੇ ਕੋਲ, ਸ਼ਿਪਿੰਗ ਚਾਰਜਸ ਤੁਸੀਂ ਬਿਲਕੁਲ ਨਹੀਂ ਦੇਣੇ। ਲਓ ਜੀ ਨੈਕਸਟ ਦੇਖੋ, ਬੜਾ ਸੋਹਣਾ ਸੂਟ ਹੈ ਜੀ, ਬਿਲਕੁਲ ਪਿਓਰ ਕਾਟਨ, ਬਿਲਕੁਲ। ਆ ਲਓ, ਕਾਫੀ ਜ਼ਿਆਦਾ ਸੋਹਣਾ ਸੂਟ ਹੈ। ਘੇਰਾ ਦੱਸ ਦਿੰਦੀ ਆ ਕਿ ਤੁਹਾਡਾ ਵੱਧ ਤੋਂ ਵੱਧ ਕਿੰਨਾ ਬਣ ਸਕਦਾ।
ਫਿਰ ਉਹ ਤਾਂ ਵਾਧੂ ਹੈ।
ਐ ਵਾਧੂ ਨਹੀਂ ਨਾ ਹੈਗਾ।
ਆਵੇ ਪਏ ਆ, ਥੱਲੇ ਹੀ ਪਏ ਆ।
ਕੀ ਪਿਆ?
ਆਵੇ ਇੰਚੀ ਟੇਪ।
ਅੱਛਾ ਲਓ ਜੀ, ਘੇਰਾ ਨਾਪ ਦਿੰਨੀ ਆ ਮੈਂ ਤੁਹਾਨੂੰ ਕਿੰਨਾ ਮਿਲੂਗਾ। ਇੱਥੇ ਤੱਕ ਹੀ ਆਉਂਦਾ ਨਾ ਬੀਬੀ, ਤਾਂ ਕਿਹਾ ਸੀ ਮੈਨੂੰ। ਦਸ, ਵੀਹ ਘੇਰਾ ਨਾ ਤੁਹਾਡਾ ਵੈਸੇ ਤਾਂ ਵਰਕ ਬਹੁਤ ਹੋਇਆ ਹੋਇਆ, ਪਰ ਇਹ ਪੈਚ ਨਹੀਂ ਨਾ ਲੱਗਿਆ ਹੋਇਆ, ਇਹ ਵਰਕ ਹੋਇਆ ਹੋਇਆ। ਇੱਕ ਪਾਸੇ ਤਾਂ ਵਰਕ ਕਾਫੀ ਜ਼ਿਆਦਾ ਹੈ ਤੇ ਇੱਕ ਪਾਸੇ ਵਰਕ ਕਾਫੀ ਘੱਟ ਹੈ। ਇਸ ਕਰਕੇ ਇਹਦਾ ਜਿਹੜਾ ਤੁਹਾਡਾ ਘੇਰਾ ਬਣੂਗਾ ਉਹ ਪੱਚੀ ਤੱਕ, ਕਿੱਥੇ ਤੱਕ ਬਣ ਸਕਦਾ ਹੈ? ਪੰਦਰਾਂ ਤਾਂ ਇੱਥੋਂ ਤੱਕ ਹੀ ਹੋ ਗਿਆ, ਪੰਦਰਾਂ ਤੇ ਪੰਜ ਵੀਹ ਤੱਕ, ਵੀਹ ਸਾਢੇ ਵੀਹ ਤੱਕ ਤੁਹਾਡਾ ਘੇਰਾ ਇੱਕੀ ਤੱਕ ਬਣ ਸਕਦਾ, ਠੀਕ ਹੈ ਜੀ। ਤੇ ਲੈਂਥ ਦੀ ਲੈਂਥ ਤਾਂ ਕਾਫੀ ਹੋਊਗੀ, ਲੈਂਥ ਦਾ ਤਾਂ ਮੈਨੂੰ ਲੱਗਦਾ ਕੋਈ ਇਸ਼ੂ ਹੋਣਾ ਨਹੀਂ ਹੈ ਜ਼ਿਆਦਾ। ਲੈਂਥ ਤਾਂ ਹੈਗੀ ਹੈ ਜੀ ਪੰਤਾਲੀ ਤੱਕ, ਠੀਕ ਹੈ। ਤੇ ਬੈਕ ਸਾਈਡ ਰਹੂਗੀ ਇਹ ਵਾਲੀ ਪ੍ਰਿੰਟਡ, ਠੀਕ ਹੈ। ਤੇ ਬਿਨਾਂ ਲਾਈਨਿੰਗ ਤੋਂ ਸੂਟ ਬਣਨ ਵਾਲਾ ਹੈਗਾ, ਕੋਈ ਸੀ ਥਰੂ ਨਹੀਂ ਹੈਗਾ। ਭਾਵੇਂ ਇਹਦਾ ਕਲਰ ਇਸ ਤਰ੍ਹਾਂ ਦਾ, ਪਰ ਇਹ ਸੀ ਥਰੂ ਨਹੀਂ ਹੈਗਾ। ਲਓ ਜੀ, ਇਹ ਹੈਗੀ ਇਹਦੇ ਨਾਲ ਸਲਵਾਰ। ਸਲਵਾਰ ਢਾਈ ਪਲੱਸ ਹੋ ਸਕਦੀ ਹੈ, ਬਿਲਕੁਲ ਘੱਟ ਨਹੀਂ ਹੈ, ਢਾਈ ਪਲੱਸ ਹੋਊਗੀ। ਬਿਲਕੁਲ ਪਿਓਰ ਕਾਟਨ ਦੇ ਵਿੱਚ, ਕੈਮਰਿਕ ਕਾਟਨ ਦੇ ਵਿੱਚ ਸੂਟ ਆਊਗਾ ਤੁਹਾਡੇ ਕੋਲੇ। ਤੇ ਨੈਕਸਟ ਹੈ ਜੀ ਇਹਦਾ ਇਹ ਦੁਪੱਟਾ, ਬੜਾ ਹੀ ਪਿਆਰਾ ਜਿਹਾ ਦੁਪੱਟਾ। ਆ ਲਓ, ਫਿਰ ਮੈਂ ਤੁਹਾਨੂੰ ਡਬਲ ਕਰਕੇ ਦਿਖਾਉਂਗੀ ਇਹ। ਲਓ, ਬਹੁਤ ਸੋਹਣਾ ਦੁਪੱਟਾ ਹੈ। ਲਓ, ਡਬਲ ਕਰਦੇ ਹਾਂ, ਫਿਰ ਤੁਹਾਨੂੰ ਸਹੀ ਸਮਝ ਆ ਜੂਗੀ ਇਹਦੀ।
ਉੱਠ।
ਲਓ ਜੀ, ਠੀਕ ਹੈ। ਤੇ ਪ੍ਰਾਈਸ ਇਹਦੀ ਹੋਊਗੀ ਜੀ ਪੰਦਰਾਂ ਸੌ ਪਚਾਨਵੇਂ ਰੁਪਏ। ਇਹ ਸੂਟ ਪੰਦਰਾਂ ਸੌ ਪਚਾਨਵੇਂ 'ਚ ਤੁਹਾਡੇ ਕੋਲੇ ਆਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।